ਅੱਜ ਆਪਾਂ ਕਾਲੇ ਦੀ ਮਸ਼ੀਨ ਖੜ੍ਹੇ ਆਂ, ਕਾਲੇ ਦੀ ਅੱਡੇ ਤੇ ਹੀ ਖੜ੍ਹੇ ਆਂ ਕਾਲੇ ਦੀ, ਹਨਾ। ਮੰਨ ਲਓ ਮੋਗੇ ਵਾਲਾ ਕਾਲਾ। ਬਾਕੀ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਸਾਡਾ ਵੀਰ ਭਾਈ ਆ, ਇਹ ਮਿਸਤਰੀ ਭਾਈਚਾਰਾ ਇਕੱਠਾ ਹੋ ਗਿਆ ਹੁਣ। ਇੱਕ ਦੂਏ ਦੇ ਜੁਗਾੜ ਆ ਜਿਹੜੇ ਆ ਨਾ, ਉਹ ਅਸੀਂ ਦਿਖਾਈ ਜਾਂਦੇ ਵੀ ਅਸੀਂ ਆਹ ਕਰਿਆ, ਇੱਧਰ ਇਹ ਸਾਨੂੰ ਦਿਖਾਈ ਜਾਂਦਾ ਵੀ ਨਿੰਦਰ। ਹੋਰ ਕਾਲੇ ਬਾਈ ਕਿੱਦਾਂ?
ਬਸ ਵਧੀਆ ਬਾਈ।
ਹਾਂ, ਕਿੱਦਾਂ ਹਾਲ ਚਾਲ?
ਬਸ ਕਾਇਮ।
ਮੀਂਹ ਨੇ ਵਿਹਲੇ ਕਰਤੇ ਹਨਾ?
ਹੋਰ ਯਾਰ।
ਠੀਕ ਆ।
ਬਸ ਚਲਾ ਦਿਆਂਗੇ ਕੱਲ੍ਹ ਨੂੰ।
ਆ ਚੱਲ ਜਾਣੀ ਹੁਣ ਤਾਂ, ਬਹੁਤ ਧੁੱਪ ਆ ਬਾਈ ਅੱਜ ਹਨਾ। ਮਹਾਰਾਜ ਦੀ ਕਿਰਪਾ ਵੀ ਚਲੋ ਸਾਰਿਆਂ ਤੇ ਵੀਰਾਂ ਤੇ ਕਿਰਪਾ ਕਰੇ ਹਨਾ ਮਹਾਰਾਜ, ਕੰਬਾਈਨਾਂ ਵਾਲਿਆਂ ਤੇ ਵੀ, ਇੱਕਣੇ ਸੂਰਜ ਬਸ ਅੱਗ ਤਪਦੀ ਰਹੇ ਤਾਂ ਸਾਡਾ ਚੁੱਲ੍ਹਾ ਤਪਦਾ ਰਹੇ ਹਨਾ। ਬਾਕੀ ਅੱਜ ਇੱਕ ਨਵਾਂ ਪੁਰਜਾ ਤੁਹਾਨੂੰ ਲੱਗੇ ਆਂ ਦਿਖਾਉਣ, ਜਿਹੜਾ ਮੰਨ ਲਓ ਕੰਬਾਈਨ ਤੇ ਨਾ ਤਾਂ ਤੁਸੀਂ ਪਹਿਲਾਂ ਕਿਸੇ ਤੇ ਦੇਖਿਆ ਹੋਣਾ, ਨਾ ਹੀ ਇਹਦਾ ਪਤਾ ਹੋਣਾ ਵੀ ਹੈ ਕੀ ਚੀਜ਼ ਹੈ ਇਹ ਨਾ। ਊਂ ਦੇਖਣ ਨੂੰ ਐਂ ਲੱਗਦਾ ਜਿਵੇਂ ਆਪਣੇ ਘਰੇ ਜਨਰੇਟਰ ਆਪਾਂ ਤਿਆਰ ਕਰ ਲੈਂਦੇ ਟਰੈਕਟਰ ਵਾਲਾ ਹਨਾ, ਮੋਟਰਾਂ ਮੋਟਰਾਂ ਚਲਾਉਣ ਨੂੰ। ਦੇਖਣ ਨੂੰ ਉਹ ਪੁਰਜਾ ਲੱਗਦਾ, ਪਰ ਜਿਹੜਾ ਕੰਮ ਆ, ਕੰਬਾਈਨ ਭਾਵੇਂ ਤੁਸੀਂ ਨਵੀਂ ਤਿਆਰ ਕਰ ਲਓ ਇੱਥੇ ਤੇ ਇਹਦੇ ਸਿਰ ਤੇ ਹੀ, ਉਹ ਵੀ ਤੁਹਾਡੀ ਨਵੀਂ ਕੰਬਾਈਨ ਆ ਨਾ, ਵੀ ਆਪਾਂ ਫਿੱਟ ਜੋੜਨੀ ਆ, ਵੈਲਡਿੰਗ ਕਹਿ ਦਈਏ ਆਪਾਂ ਹਨਾ। ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਵੀ ਆਹ ਹੋਲਡਰ ਲਾਇਆ ਆ ਕਾਲੇ ਨੇ, ਆਪਣੇ ਫੋਰਮੈਨ ਨੇ। ਹੋਲਡਰ ਲਾਉਣ ਤੋਂ ਬਾਅਦ ਹੁਣ ਆਪਾਂ ਕਾਲੇ ਨੂੰ ਇਹ ਪੁੱਛਦੇ ਵੀ ਇਹ ਪੁਰਜਾ ਹੈ ਕਿਹੜੀ ਚੀਜ਼ ਦਾ, ਜਿਹੜਾ ਵੀ ਮੰਨ ਲਓ ਇੰਨੀ ਵੈਲਡਿੰਗ ਕਰ ਦਿੰਦਾ। ਕਾਲੇ ਬਾਈ, ਪਹਿਲਾਂ ਤਾਂ ਚਾਨਣਾ ਪਾ ਵੀ ਇਹ ਪ੍ਰੋਜੈਕਟ ਹੈ ਕਿਹੜੀ ਚੀਜ਼ ਦਾ?
ਇਹ ਬਾਈ ਜਹਾਜ਼ ਦਾ ਡਾਇਨਮੋ ਆ, ਜਿਹੜਾ ਆਪਣਾ ਸ਼ਿਪ ਹੁੰਦਾ, ਸ਼ਿਪ।
ਅੱਛਾ, ਜਿਹੜਾ ਪਾਣੀ ਦੇ ਵਿੱਚ ਸ਼ਿਪ ਚੱਲਦਾ।
ਸ਼ਿਪ ਚੱਲਦਾ, ਉਹਦਾ ਡਾਇਨਮੋ ਆ।
ਡਾਇਨਮੋ ਮਤਲਬ ਅਲਟਰਨੇਟਰ ਆ ਉਹਦਾ।
ਅਲਟਰਨੇਟਰ ਕਹਿ ਲਓ।
ਅੱਛਾ, ਇਹ ਚਾਰਜ ਕਰਦਾ ਉਹਦੇ ਵਿੱਚ ਬੈਟਰੀਆਂ, ਹੈਂ?
ਹਾਂਜੀ।
ਵਾਹ ਜੀ ਵਾਹ।
48 ਵੋਲਟੇਜ ਕਰੰਟ ਦਿੰਦਾ ਇਹ।
ਜਿਵੇਂ ਆਪਣੇ ਹੁਣ ਕੰਬਾਈਨ ਤੇ ਦੋ ਬੈਟਰੀਆਂ 24 ਆ।
ਹਾਂਜੀ, ਉਹ 48 ਵੋਲਟੇਜ।
ਇਹ ਬੈਟਰੀਆਂ ਚਾਰਜ ਕਰਨੇ ਦੇ ਵੀ ਕੰਮ ਦੇ ਸਕਦਾ, ਜੇ ਮੰਨ ਲਾ ਬੈਟਰੀਆਂ ਚਾਰਜ ਕਰਨੀ।
ਜੇ ਅੱਠ ਹੋਣਗੀਆਂ ਤਾਂ, ਜੇ ਚਾਰ ਹੋਣਗੀਆਂ, ਸੌਰੀ।
ਚਾਰ ਹੋਣਗੀਆਂ ਤਾਂ ਕਰੂਗਾ, 48 ਵੋਲਟ ਜਿਹਨੂੰ ਕਰੂਗਾ। ਜੇ ਉਹਦੇ ਘੱਟ ਵਾਲੀ ਲਾਤੀ, 12 ਵਾਲੀ, ਪਾੜ ਦਊ?
ਪਾੜ ਦਊ।
ਬੈਟਰੀ ਪਾੜ ਦਊ।
ਕਰੰਟ ਹੀ ਬਹੁਤ ਜ਼ਿਆਦਾ ਨਾ ਬਈ ਇਹਦਾ।
ਅੱਛਾ।
ਹਾਂਜੀ। ਹੁਣ ਵੈਲਡਿੰਗ ਕਰਦੇ ਆਂ ਆਪਾਂ, ਕੋਈ ਲੋਹਾ ਝਾੜਨਾ, ਵੈਲਡਿੰਗ ਤਾਂ ਚਲੋ ਘੱਟ ਕਰੰਟ ਤੇ ਵੀ ਹੋ ਜਾਂਦਾ। ਹਾਂ। ਲੋਹਾ ਝਾੜ ਵੀ ਦਿੰਦਾ ਬਈ ਇਹ।
ਅੱਛਾ, ਵੀ ਮੰਨ ਲਾ ਲੋਹੇ ਨੂੰ ਝਾੜ ਵੀ ਦਿੰਦਾ।
ਹਾਂਜੀ, ਇੰਨਾ ਕਰੰਟ।
ਮੰਨ ਲਾ ਹੁਣ ਆਹ ਪੱਤੀ ਆ।
ਹਾਂਜੀ, ਇਹਨੂੰ ਆਪਾਂ ਵੱਢਣਾ ਇੱਥੋਂ।
ਆਹ ਪੱਤੀ ਆਪਾਂ ਵੱਢਣੀ ਆ ਇੱਥੇ ਤੇ।
ਤੇ ਵੱਢ ਦੂਗਾ।
ਆਸਾਨੀ ਨਾਲ ਵੱਢ ਦਿੰਦਾ?
ਆਸਾਨੀ ਨਾਲ ਬਈ, ਥੋੜ੍ਹੀ ਜਿਹੀ ਵਾਰ ਰੇਸ ਇੱਕ ਟੱਕ ਗਾਂਹ ਪਾਓ ਤੇ ਝਾੜ ਦਿਓ।
ਅੱਛਾ, ਮੰਨ ਲਓ ਜਿੰਨਾ ਗੇੜੇ ਵਧਾਉਣੇ, ਰੇਸ ਨੇ ਵਧਾਈ ਜਾਣਾ।
ਵਧਾਉਣੇ ਬਈ।
ਵਾਹ ਬਾਈ, ਇਹਨੇ ਨਾ ਦਾਣੇ ਵਾਲੀ ਬੈਲਟ ਉੱਧਰ ਆਪਾਂ ਨੇ ਦੇਣੀ ਲਾਹ, ਇਹਦੀ ਬੈਲਟ ਆ ਜਿਹੜੀ ਲੰਬੀ ਬੈਲਟ ਆ, ਇੱਥੇ ਪਾ ਕੇ ਪੁਲੀ ਨੂੰ ਬੈਲਟ ਉੱਧਰ ਪੁਲੀ ਨੂੰ ਪਾ ਲੈਣੀ। ਜਿੰਨੇ ਦੇ ਗੇੜੇ ਘਟਾਉਣੇ ਵਧਾਉਣੇ ਆ, ਕਰੰਟ ਆ ਨਾ ਕਹਿ ਦਿੰਦੇ ਆਪਾਂ ਦੂਏ ਵੈਲਡਿੰਗ ਕਿੱਟ ਦਾ, ਕਹਿੰਦੇ ਗੇੜਾ ਘੱਟ ਕਰੀਂ ਯਾਰ, ਕਰੰਟ ਘੱਟ ਕਰੀਂ, ਵਧਾ ਦੇ। ਇਹਦੇ ਗੇੜੇ ਰੇਸ ਨੇ ਘਟਾਉਣੇ ਆ।
ਰੇਸ ਨੇ ਘਟਾਉਣੇ, ਵਧਾਉਣੇ ਆ।
ਇੰਜਣ ਨੇ ਘਟਾਉਣੇ ਆ। ਵਾਹ, ਉਹ ਕਾਲਿਆ ਬਾਈ ਦਿਮਾਗ ਲਾਇਆ ਬਾਈ ਨੇ ਬੜਾ ਚੰਗਾ ਹਨਾ। ਵੀ ਜਿਵੇਂ ਹੁਣ ਮਸ਼ੀਨ ਤੇ ਬਾਈ ਕਦੇ ਵੈਲਡਿੰਗ ਵੁਲਡਿੰਗ ਤਾਂ ਨਹੀਂ ਕਰਾਈ ਹੋਣੀ ਇੱਧਰ ਆ ਕੇ?
ਨਹੀਂ ਨਹੀਂ ਬਾਈ। ਹਾਂ। ਇੱਧਰ ਤਾਂ ਛਿੱਲ ਬਹੁਤ ਪੱਟਦੇ ਆ ਲੋਕ, ਆਪਾਂ ਤਾਂ ਕਦੇ ਨਹੀਂ ਕਰਾਈ।
ਅੱਛਾ।
ਰਾਡਾਂ ਉੱਪਰ ਪਈਆਂ। ਹਾਂ। ਜਦੋਂ ਕਦੇ ਐਮਰਜੈਂਸੀ ਪੈ ਲੋੜ ਪੈ ਗਈ, ਹਾਂ, ਦੂਜੀ ਮਸ਼ੀਨ ਤੇ ਵੀ ਇਹਨੂੰ ਮਸ਼ੀਨ ਨੂੰ ਲੈ ਜਾਣਾ ਕੋਲੇ।
ਅੱਛਾ, ਮੰਨ ਲਓ ਜੇ ਦੂਜੀਆਂ ਮਸ਼ੀਨਾਂ ਤੇ ਵੀ ਲੋੜ ਪੈ, ਇਹ ਮਸ਼ੀਨ ਕੋਲ ਹੀ ਲੈ ਜਾਣੀ।
ਮਸ਼ੀਨ ਉਹਨਾਂ ਕੋਲੇ ਲੈ ਜਾਣੀ, ਦੂਜੀਆਂ ਕੋਲੇ।
ਬਾ ਕਰ ਦੇਣਾ ਜਾ ਕੇ।
ਹੋਰ।
ਵਾਹ ਬਾਈ ਕਾਲਿਆ। ਸ਼ਿਪ ਦਾ ਅਲਟਰਨੇਟਰ ਆ ਬਾਈ ਇਹ, ਹਨਾ, 48 ਵੋਲਟੇਜ ਆ। ਬਾਕੀ ਇਹ ਵੀ ਹੈ ਨਾ, ਦਿਮਾਗ ਵਾਲਾ ਬੰਦਾ ਹੀ ਕੰਮ ਕਰ ਸਕਦਾ। ਜੇ ਆਪਾਂ ਹੁਣ ਇਹਨੂੰ ਕਹੀਏ ਨਾ ਵੀ ਕੋਈ ਮਾਤੜ ਲਿਆ ਕੇ ਘਰੇ ਰੱਖ ਲਵੇ, ਪਹਿਲਾਂ ਤਾਂ ਮਾਤੜ ਤੋਂ ਦੇਖੀ ਜਾਂਦਾ ਨਾ ਵੀ ਫਿੱਟ ਇਹਨੂੰ ਕਿੱਧਰ ਨੂੰ ਕਰਾਂਗੇ, ਕਿਵੇਂ ਕੰਮ ਲਵਾਂਗੇ। ਇਹਦੇ ਗੇੜੇ ਪੁੱਠੇ ਸਿੱਧੇ ਦਾ ਤਾਂ ਕੋਈ ਚੱਕਰ ਆ?
ਹੈਗਾ ਬਾਈ।
ਅੱਛਾ।
ਹਾਂਜੀ।
ਫਿਰ ਬੈਲਟ ਨੂੰ
ਸਿੱਧੇ ਚੱਕਰਾਂ ਤੇ ਆ।
ਜਿਹੜੇ ਇੰਜਣ ਦੇ ਸਿੱਧੀ ਕੈਂਚੀ ਬਣਾ ਕੇ ਬੈਲਟ ਪਾ ਲਵੇ ਉਹਦਾ ਨਾ।
ਹਾਂ, ਉਹ ਤਾਂ ਕੈਂਚੀ ਬਣ ਕੇ ਵੀ।
ਆਹੋ, ਉਹਦਾ ਕੈਂਚੀ ਜਿੱਧਰ ਨੂੰ ਪੁੱਠੇ, ਜਿਵੇਂ ਆਪਾਂ ਇੰਜਣ ਦੇ।
ਫਿਰ ਜੇ ਪੁੱਠੇ, ਦੂਜੇ ਲੋਟ ਪੁੱਠੇ ਹੁੰਦੇ, ਫਿਰ ਇਹਨੂੰ ਘੁਮਾ ਕੇ ਲੱਗਣਾ ਸੀ ਬਾਈ ਅੰਦਰ ਨੂੰ।
ਹਾਂ, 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 ਹੁਣ ਇਹ ਸਿੱਧੇ ਪਾਸੇ ਕਰਿਆ।
ਸਿੱਧੇ ਪਾਸੇ।
ਠੀਕ ਆ, ਆਹ ਅਰਥ ਹੋ ਗਿਆ।
ਹਾਂਜੀ।
ਬਾਡੀ ਨਾਲੇ ਅਰਥ ਆ।
ਇਹ ਬਾਡੀ ਨਾਲ ਹੀ ਕਰਤਾ ਨਾ ਆਪਾਂ, ਆਪਾਂ ਮਸ਼ੀਨ ਨੂੰ ਹੀ ਤਾਂ ਕਰਨਾ ਬਾਈ।
ਅੱਛਾ, ਮਸ਼ੀਨ ਨੂੰ ਕਰਤਾ।
ਪੈਣਾ, ਮਸ਼ੀਨ ਨੂੰ ਪੱਕਾ ਕੀਤਾ।
ਆਹ ਕਰੰਟ ਵਾਲੀ ਤਾਰ ਹੋ ਗਈ ਹੈ ਨਾ। ਬਾਕੀ ਬਈ ਇਹਨੇ ਅਲਟਰਨੇਟਰ ਲਾ ਕੇ ਨਾ ਵੀ ਵੈਲਡਿੰਗ ਹੁਣ ਤੁਸੀਂ ਆਸਾਨ ਜਿਹੇ ਤਰੀਕੇ ਨਾਲ ਹੈ ਨਾ, ਮੰਨ ਲਓ ਇਹ ਨਹੀਂ ਹੈਗਾ ਵੀ ਤੁਹਾਨੂੰ ਵੈਲਡਿੰਗ ਦੀ ਦੁਕਾਨ ਤੇ ਜਾਣਾ ਪਊ ਜਾਂ ਤੁਹਾਨੂੰ ਪੈਸੇ ਖਰਚ ਕਰਨੇ ਪੈਣਗੇ। ਇਹ ਹਰੇਕ ਮਸ਼ੀਨ ਤੇ ਹੁਣ ਤਾਂ ਮੈਂ ਕਹਿੰਦਾ ਕਿ ਵੀ ਕੰਪਨੀ ਵਾਲਿਆਂ ਨੂੰ ਲਾ ਕੇ ਦੇਣਾ ਚਾਹੀਦਾ ਨਾ ਇਹ।
ਚਾਹੀਦਾ ਤਾਂ, ਮਿਲਦੇ ਨਹੀਂ ਛੇਤੀ ਬਾਈ।
ਵੀ ਜਿਵੇਂ ਐਡਾ ਪੁਰਜਾ ਇਹ, ਜੇ ਹੁਣ ਕਿਤੇ ਗਿਆ ਨਾ ਮਿੱਤਰਾ, ਇੱਕ ਮੈਨੂੰ ਲਿਆ ਕੇ ਦੇਈਂ।
ਜ਼ਰੂਰ ਬਾਈ।
ਠੀਕ ਆ?
ਜ਼ਰੂਰ।
ਇੱਕ ਮੈਨੂੰ ਲਿਆ ਦੀਂ ਇਹ, ਆਪਾਂ ਵੀ ਫਿੱਟ ਕਰਨਾ ਆਪਣੇ ਤੇ। ਹੋਰ ਕਾਲੇ ਬਾਈ?
ਬਸ ਵਧੀਆ।
ਹਾਂ, ਹਲੇ ਚੱਲਿਆ ਨਹੀਂ ਕੰਮ?
ਬਸ ਚੱਲ ਪਊਗਾ ਇੱਕ ਅੱਧੇ ਦਿਨ ਚ।
ਅੱਛਾ।
ਹਾਂਜੀ।
ਚਲਾ ਦੂੰਗੇ। ਠੀਕ ਆ।
ਬਸ ਕੱਲ੍ਹ ਨੂੰ ਚੱਲ ਪਊਗਾ।
ਠੀਕ ਆ।
ਜ਼ਿਆਦਾ ਮੀਂਹ ਨਹੀਂ ਗਾ ਆਪਣੇ।
ਠੀਕ ਆ। ਨਹੀਂ, ਇਹ ਦਿਮਾਗ 'ਚ ਕਿੱਥੇ ਤੇ ਆਈ ਕਾਲੇ ਇਹ?
ਇਹ ਯਾਰ ਬਾਈ ਆਪਣੇ ਟਰੱਕ ਸੀਗੇ ਆਪਣੇ ਤਾਏ ਕੇ।
ਅੱਛਾ।
ਉੱਥੇ ਬੰਦਰਗਾਹ ਤੋਂ ਸਮਾਨ ਸਮੂਨ ਲੋਡ
ਬੰਦਰਗਾਹ ਉਹ ਗੁਜਰਾਤ ਤੋਂ। ਹਾਂ।
ਤੇ ਉਹਦੇ ਵਿੱਚ ਸੀਗਾ।
ਅੱਛਾ।
ਉਹ ਮੋਟਰ ਸਮਝ ਕੇ ਲਾਹ ਲਿਆ, ਫਿਰ ਚੈੱਕ ਕੀਤਾ ਤਾਂ ਅਲਟਰਨੇਟਰ।
ਨਹੀਂ, ਤੁਸੀਂ ਇਹ ਟਰੱਕ ਦੇ ਵਿੱਚੋਂ ਲਾਹਿਆ ਵੀ ਇਹ ਸਮਝ ਲਿਆ ਮੋਟਰ ਹੈ ਕਾਸੇ ਦੀ, ਫੇਰ?
ਫਿਰ ਇਹਨੂੰ ਜਦੋਂ ਚੈੱਕ ਕੀਤਾ, ਹਾਂ, ਤਾਂ ਵੈਲਡਿੰਗ ਵਾਲਾ ਕੰਮ ਦਿੱਤਾ ਇਹਨੇ।
ਵੀ ਇਹਨੇ ਕਬਾੜ ਚੋਂ ਕੱਢਿਆ। ਵਾਹ।
ਆਪਣੇ ਪਿੰਡ ਵਰਕਸ਼ਾਪ ਆਪਣੀ। ਹਾਂ। ਉੱਥੇ ਇਹੀ ਵੈਲਡਿੰਗ ਪੀਟਰ ਇੰਜਨ ਰੱਖ ਕੇ ਇਹਦੇ ਨਾਲ ਕਰਦੇ ਰਹੇ ਬਈ, ਲਾਈਟ ਗਈ ਤੋਂ।
ਅੱਛਾ।
ਹਾਂ, ਇੰਨਾ ਕੰਮ ਲਿਆ ਇਹ ਤੋਂ।
ਆਹੀ ਅਲਟਰਨੇਟਰ ਤੋਂ? ਇੱਕੋ ਆ ਤੇਰੇ ਕੋਲ?
ਇੱਕੋ ਹੀ ਪੀਸ ਆ।
ਵੀ ਜਾਣੀ ਜੇ ਵਰਕਸ਼ਾਪ ਤੇ ਜੇ ਮੰਨ ਲਓ ਲਾਈਟ ਭੱਜ ਜਾਂਦੀ ਸੀ, ਵੀ ਇਹਨੂੰ ਬੈਲਟ ਪਾ ਲੈਂਦੇ ਤੇ।
ਇਹਨੂੰ ਚਲਾ ਲਈਦਾ।
ਪੀਟਰ ਇੰਜਨ ਨਾਲ। ਵਾਹ, ਤੂੰ ਤਾਂ ਇਹਦੇ ਪੈਸੇ ਪੂਰੇ ਕਰੀ ਫਿਰਦਾ ਹੈਂ। ਨਹੀਂ, ਬੜੀ ਵਧੀਆ ਚੀਜ਼ ਆ ਬਾਈ, ਹੈ ਨਾ। ਜੇ ਮੰਨ ਲਓ ਆਪਾਂ ਨੂੰ ਐਮਰਜੈਂਸੀ ਕੋਈ ਬਾਈ, ਹੁਣ ਜਿਵੇਂ ਤੁਹਾਨੂੰ ਦੱਸਿਆ ਵੀ ਜੇ ਕੋਈ ਮੋਟੀ ਪੱਤੀ ਵੱਢਣੀ ਤੇ ਨਾ, ਆਪਾਂ ਕਹਿੰਦੇ ਵੀ ਗ੍ਰਾਈਂਡਰ ਲਾਈਟ ਨਹੀਂ ਹੈਗੀ ਜਾਂ ਆਪਣੇ ਕੋਲ ਸਾਧਨ ਨਹੀਂ, ਕੋਈ ਗ੍ਰਾਈਂਡਰ ਨਹੀਂ ਹੈਗਾ ਜਾਂ ਬਲੇਡ ਨਹੀਂ ਆਰੀ ਦਾ, ਤਾਂ ਇਹਦੇ ਆਪਾਂ ਹਨਾ ਵੱਢਣ ਦਾ ਕੰਮ ਆ, ਉਹ ਵੀ ਝਾੜਨ ਦਾ, ਵੈਲਡਿੰਗ ਆਪਾਂ ਕਹਿ ਦਿੰਦੇ ਵੀ ਝਾੜ ਦੇ ਯਾਰ, ਕਿਹੜਾ ਹੁਣ ਇੰਨਾ ਖੇਚਲਾਂ ਕਰੂਗਾ, ਉਹ ਵੀ ਆਪਾਂ ਕੰਮ ਲੈ ਸਕਦੇ ਆ। ਬਾਕੀ ਮਸ਼ੀਨ ਤੇ ਕਿਤੇ ਵੀ ਹੈ ਨਾ ਵੈਲਡਿੰਗ ਕਰਨੀ ਆ ਤਾਂ ਆਪਾਂ ਵੈਲਡਿੰਗ ਦਾ।
ਕੀਤੀ, ਐਤਕੀਂ ਕੀਤੀ ਆ ਇਹ।
ਇਹਦੀ ਵੈਲਡਿੰਗ ਆ ਇਹ?
ਹਾਂ।
ਲੈ ਬਾਈ, ਦੱਸਿਓ ਵੀ ਕੀ ਫਰਕ ਹੈ ਇਹਦੀ ਯਾਰ, ਹਨਾ, ਦੂਜੇ ਵੈਲਡਿੰਗ ਸੈੱਟ ਬਾਈ, ਉਹ ਵੀ ਉਹਦੇ ਨਾਲੋਂ ਤਾਂ ਵੱਧ ਪਾਵਰ ਹੋ ਗਈ ਇਹਦੀ।
ਪਾਵਰ ਬਹੁਤ ਹੈ ਬਾਈ। ਜਿੰਨਾ ਚਾਹੇ ਕਰੰਟ ਵਧਾ ਘਟਾ ਸਕਦੇ ਆ ਆਪਣੇ ਹੱਥ।
ਉਹ ਤਾਂ ਇੰਜਣ ਨਾਲ ਘਟੀ ਜਾਣਾ ਹਨਾ। ਹਾਂ, ਵਧੀਆ ਪ੍ਰੋਜੈਕਟ ਆ ਬਾਈ, ਹਨਾ ਇਹ। ਜੇ ਕਿਸੇ ਮੇਰੇ ਵੀਰ ਨੂੰ ਲੱਗਿਆ ਹੋਇਆ ਕਿਸੇ ਦੀ ਮਸ਼ੀਨ ਨੂੰ ਹਨਾ, ਤਾਂ ਮੇਰਾ ਵੀਰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਇਹ ਕੰਬਾਈਨ ਵਾਲਿਆਂ ਵਾਸਤੇ ਨਾ, ਕਹਿ ਦਈਏ ਵੀ ਕਬਾੜ ਦੇ ਵਿੱਚੋਂ ਲੱਭ ਕੇ ਦਿਮਾਗ ਲਾ ਕੇ ਅੱਜ ਕਿੱਥੇ ਤੇ ਕਿੱਥੇ ਹੈ ਨਾ। ਬਾਈ ਨੇ ਜਿਵੇਂ ਹੁਣ ਮਸ਼ੀਨਾਂ ਤੇ ਕਿਤੇ ਵੈਲਡਿੰਗ, ਜਿਵੇਂ ਉਹ ਵੈਲਡਿੰਗ ਕਰੀ ਆ, ਜਾਂ ਕਿਵੇਂ ਹੁਣ ਪੁਰਾਣੀਆਂ ਮਸ਼ੀਨਾਂ ਤੇ ਬਾਈ ਤੁਹਾਨੂੰ ਪਤਾ ਅੱਜ ਕੱਲ੍ਹ ਨਾ ਨਵੀਆਂ ਮਸ਼ੀਨਾਂ ਤੇ ਵੀ ਵੈਲਡਿੰਗਾਂ ਕਰਨੀਆਂ ਹੀ ਪੈ ਜਾਂਦੀਆਂ, ਜਿਹੜੀ ਕੰਪਨੀ ਦੀ ਮਰਜ਼ੀ ਹੋਵੇ, ਵੀ ਆਪਾਂ ਨੂੰ ਕਦੇ ਵੈਲਡਿੰਗ ਸੈੱਟ ਤੇ ਜਾਣ ਦੀ ਲੋੜ ਨਹੀਂ। ਬਾਈ ਕੱਲ੍ਹ ਅਸੀਂ 200 ਰੁਪਈਆ ਦਿੱਤਾ ਉੱਥੇ ਮਾੜੀ ਜਿਹੀ ਹੁੱਕ ਲਵਾਈ ਦਾ।
ਤੇ ਬਾਈ ਵੇਖ ਲਾ ਤੂੰ, ਇੱਥੇ ਛੱਲ ਬਹੁਤ ਪੜਦੇ ਆ।
ਮੈਂ ਕਹਿੰਦਾ ਜੇ
ਪੰਜਾਬ ਚੋਂ 50 ਰੁਪਈਆਂ ਦਾ ਵੈਲਡਿੰਗ ਸੀ।
ਹਾਂ।
ਜੇ ਪੰਜਾਬ ਚ
50 ਰੁਪਈਏ ਬਾਈ, 50 ਰੁਪਈਏ।
ਤੇ 200 ਰੁਪਈਆ ਜ਼ਿਆਦਾ ਲੈ ਗਿਆ।
ਦਿੱਤਾ ਵੀ 200 ਰੁਪਈਆ ਦਿੱਤਾ, ਖੁਸ਼ ਹੋ ਕੇ ਦਿੱਤਾ ਵੀ ਕੰਮ।
ਤੇ ਇੱਥੇ 10 ਰੁਪਈਆਂ ਦੀ ਇੱਕ ਰਾਡ ਲੱਗੀ।
ਬਸ ਸਹੀ ਗੱਲ ਆ। ਬਾਕੀ ਦੱਸਿਓ ਬਾਈ, ਜਿਹੜੇ ਜਿਹੜੇ ਮੇਰੇ ਵੀਰ ਨੇ ਨਾ ਇਹੋ ਜਿਹਾ ਸਿਸਟਮ ਦੇਖਿਆ ਜਾਂ ਕਿਤੇ ਲਾਇਆ ਹੋਇਆ। ਆਪਾਂ ਕਈ ਬੰਦੇ ਪਹਿਲਾਂ ਦੇਖਿਆ ਜ਼ਰੂਰ ਬੈਟਰੀਆਂ ਦੀਆਂ ਹਨਾ ਰਾਡਾਂ ਲਾ ਕੇ ਬੈਟਰੀ ਤੇ ਵੈਲਡਿੰਗ ਕਰਦੇ, ਪਰ ਜਿਹੜਾ ਆਹ ਕਾਲੇ ਨੇ ਬਾਈ ਨੇ ਆਪਣੇ ਸਿਸਟਮ ਲਾਇਆ ਹਨਾ, ਅਲਟਰਨੇਟਰ, ਇਹ ਛਿੱਪ ਦਾ 48 ਵੋਲਟ ਜਾਂ ਅਲਟਰਨੇਟਰ ਕਹਿ ਦਈਏ ਆਪਾਂ ਹਨਾ, ਜਿਹੜਾ ਬੈਟਰੀਆਂ ਚਾਰਜ ਕਰਦਾ। ਪਰ ਇਹ ਬਾਈ ਉਹਨਾਂ ਨੇ ਦਿਮਾਗ ਲਾ ਕੇ ਹਨਾ ਇਹਦੇ ਨਾਲ ਹੁਣ ਵੈਲਡਿੰਗ ਕਰਦੇ ਆ। ਇਹ ਬਹੁਤ ਸੋਹਣਾ ਲੱਗਿਆ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਹਨਾ ਵੀ ਕਿੱਦਾਂ ਲੱਗਿਆ ਇਹ ਪੁਰਜਾ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ ਬਾਕੀ।